ਅਣਪਛਾਤੇ ਵਿਅਕਤੀਆਂ ਨੇ ਘਰ ਨੂੰ ਲਗਾਈ ਅੱਗ।
ਕੱਲੀ ਸੀ ਘਰ, ਮੇਰਾ 2 ਸਾਲ ਦਾ ਬੱਚਾ ਵਾ, ਮੈਂ ਕੱਲੀ ਘਰ, ਮੈਨੂੰ ਛੱਡ ਕੇ ਗਏ ਘਰ ਦੇ ਕਿ ਸਾਰਾ ਸਮਾਨ ਤੋੜ ਕੇ। ਇੱਕ ਮਿੰਟ ਦਾ ਫਰਕ ਪਿਆ, ਮੈਂ ਗਵਾਂਢੀਆਂ ਦੇ ਘਰ ਚਲ ਗਈ। ਠੀਕ ਆ, ਮੈਂ ਬੱਚਾ ਲੈ ਕੇ ਕੰਧ ਟੱਪੀ, ਮੈਂ ਪ੍ਰੈਗਨੈਂਟ ਆ, ਮੇਰੀ ਨਿਆਜ਼ੀ ਕੰਡੀਸ਼ਨ ਹੈਗੀ ਆ। ਇੰਨੀ ਨਹੀਂ ਸ਼ਰਮ ਆਈ ਕੰਜਰਾਂ ਨੂੰ।
30 ਤੋਂ 40 ਹਮਲਾਵਰ ਘਰ 'ਚ ਹੋਏ ਦਾਖਲ।
ਮੌਕੇ ਤੇ ਕੋਈ ਪੁਲਿਸ ਪ੍ਰਸ਼ਾਸਨ ਵੱਲੋਂ ਤੁਸੀਂ
ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਨਹੀਂ ਆਇਆ। ਆਪਾਂ ਬੜੇ ਫੋਨ ਕੀਤੇ ਸਾਰਿਆਂ ਨੂੰ, ਪੁਲਿਸ ਵਾਲਿਆਂ ਨੂੰ, 300 108 ਤੇ ਵੀ ਫੋਨ ਕੀਤਾ, ਨਹੀਂ ਆਇਆ ਕੋਈ ਵੀ ਉੱਥੋਂ।
ਮੈਮ, ਉਸ ਟਾਈਮ ਅਸੀਂ ਆਪਣੀ ਜਾਨ ਬਚਾ ਰਹੇ, ਸਾਨੂੰ ਕੀ ਪਤਾ ਸੀ ਬਾਹਰ ਕੌਣ ਹੈ ਕੌਣ ਨਹੀਂ।
ਆਂਢ ਗੁਆਂਢ ਫੋਨ ਕਰਦਾ ਪਿਆ ਸੀ ਤੇ ਆਪਾਂ ਭੱਜੇ ਹੀ ਆ ਬਸ।
ਸਗੋਂ ਆਂਢ ਗੁਆਂਢ ਹੈ, ਉਹਨਾਂ ਨੇ ਰੋਕਿਆ ਵੀ ਹੈ ਕਿ ਤੁਸੀਂ ਨਾ ਲਗਾਓ ਅੱਗ, ਘਰ ਕੋਈ ਨਹੀਂ ਗਾ।
ਕੀਤੀ ਭੰਨ-ਤੋੜ ਅਤੇ ਲਗਾ ਦਿੱਤੀ ਘਰ ਨੂੰ ਅੱਗ।
ਕਿ ਪਤਾ ਨਹੀਂ ਕੌਣ ਆ ਕੇ ਬਾਹਰ ਲੜਾਈ ਹੋਈ ਹੈ ਤੇ ਆਪਾਂ ਕੁੰਡਾ ਲਗਾ ਕੇ ਹਲੇ ਅੰਦਰ ਹੀ ਗਏ ਆ ਤੇ ਸਾਡੇ ਬੂਹੇ 'ਚ ਹੀ ਬੋਲਣ ਲੱਗ ਪਏ ਤੇ ਮੈਂ ਤੇ ਮੰਮੀ ਉੱਪਰ ਗਏ ਨੇ ਤੇ ਲਾਗੇ ਗਵਾਂਢੀਆਂ ਦਾ ਕੋਠਾ ਟੱਪ ਕੇ ਤੇ ਲਾਗੇ ਮੈਂ 2 ਸਾਲ ਦਾ ਬੱਚਾ, ਮੈਂ ਪ੍ਰੈਗਨੈਂਟ ਆ, ਬੱਚਾ ਲੈ ਕੇ ਅਸੀਂ ਕੀ ਕਹਿੰਦੇ ਕੋਠਾ ਟੱਪ ਕੇ ਗਏ, ਕੋਠਾ ਟੱਪ ਕੇ ਆਪਾਂ ਗਏ, ਸਾਡੇ ਘਰੇ ਆ ਗਏ।
ਥਾਣੇ ਫੋਨ ਕਰਦੀ ਰਹੀ ਆ ਮੈਂ ਵੀ ਆ ਕੇ ਮੌਕਾ ਦੇਖੋ, SHO ਨਹੀਂ ਆਏ ਤੇ ਉਹ ਮੁਲਾਜ਼ਮ ਆਏ ਆ ਤੇ ਮੁਲਾਜ਼ਮਾਂ ਨੇ ਕੋਈ ਹਾਂ ਨਾ ਦਾ ਜਵਾਬ ਨਹੀਂ ਦੇ ਕੇ ਗਏ।
ਤੋਂ ਮੈਡਮ ਕਹਿ ਰਹੇ ਨੇ ਕਿ ਸਵੇਰੇ 10 ਵਜੇ ਵੇਖਾਂਗੇ।
10 ਵਜੇ ਦਾ ਟਾਈਮ ਦਿੱਤਾ, ਸਵੇਰੇ 10 ਵਜੇ ਵੇਖਾਂਗੇ। ਸਰ, ਸਵੇਰੇ 10 ਵਜੇ ਤੱਕ ਰਾਤ ਬੰਦਾ ਮਾਰ ਕੇ ਸੁੱਟ ਜਾਣਗੇ, ਸਵੇਰੇ 10 ਵਜੇ ਤੱਕ ਦੇਖਦੇ ਰਹਿਣਗੇ ਸਾਨੂੰ ਕਿ ਮਰ ਗਿਆ ਕੋਈ ਕਿ ਜਿੰਦਾ ਪਿਆ ਉਹਨਾਂ ਦੇ ਘਰ 'ਚ।
ਦੇਖੋ, ਇਹ ਦੋ ਪਾਰਟੀਆਂ ਦਾ ਝਗੜਾ ਹੋਇਆ ਵਾ, ਅਜੇ ਵੈਰੀਫਾਈ ਕਰਾਂਗੇ। ਵੈਰੀਫਾਈ ਕਰਨ ਤੋਂ ਬਾਅਦ ਜਿਹਦੇ ਜਿਹਦੇ ਵੀ ਜੋ ਵੀ ਕਾਰਵਾਈ ਬਣਦੀ ਹੈ, ਉਹ ਜ਼ਰੂਰ ਕਰਾਂਗੇ।
AMRITSAR ਦੇ ਇੰਦਰਾ ਕਲੋਨੀ ਇਲਾਕੇ 'ਚ ਦੇਰ ਰਾਤ ਕੁਝ ਲੋਕਾਂ ਨੇ ਪੁਰਾਣੀ ਦੁਸ਼ਮਣੀ ਕਾਰਨ ਇੱਕ ਘਰ ਦੇ ਵਿੱਚ ਭੰਨਤੋੜ ਕੀਤੀ ਅਤੇ ਫਿਰ ਘਰ ਨੂੰ ਅੱਗ ਲਗਾ ਦਿੱਤੀ। ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ 30 ਤੋਂ 40 ਲੋਕ ਘਰ ਵਿੱਚ ਦਾਖਲ ਹੋਏ ਅਤੇ ਘਰ ਵਿੱਚ ਲੁੱਟ-ਖੋਹ ਸ਼ੁਰੂ ਕਰ ਦਿੱਤੀ। ਉਹਨਾਂ ਨੇ ਘਰੇਲੂ ਸਮਾਨ ਦੀ ਭੰਨਤੋੜ ਕੀਤੀ ਅਤੇ ਫਿਰ ਘਰ ਨੂੰ ਅੱਗ ਲਗਾ ਦਿੱਤੀ। ਜੀ ਹਾਂ, ਪਰਿਵਾਰਕ ਮੈਂਬਰਾਂ ਨੇ ਕਿਹਾ ਕਿ ਉਹਨਾਂ ਨੇ ਆਪਣੇ ਘਰ ਦੀ ਛੱਤ ਤੇ ਜਾ ਕੇ ਆਪਣੀ ਜਾਨ ਬਚਾਈ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਵੇਂ ਘਰ ਦਾ ਬੁਰਾ ਹਾਲ ਜੋ ਹੈ ਕੀਤਾ ਹੋਇਆ ਹੈ। ਪੀੜਤ ਪਰਿਵਾਰ ਨੇ ਇਨਸਾਫ ਦੀ ਗੁਹਾਰ ਲਗਾਈ ਹੈ ਅਤੇ ਦੂਜੇ ਪਾਸੇ ਜਦੋਂ ਪੁਲਿਸ ਅਧਿਕਾਰੀਆਂ ਨਾਲ ਸੰਪਰਕ ਕੀਤਾ ਗਿਆ ਤਾਂ ਉਹਨਾਂ ਦੱਸਿਆ ਕਿ ਸਾਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਅਤੇ ਜਾਂਚ ਤੋਂ ਬਾਅਦ ਡੂੰਘਾਈ ਨਾਲ ਕਾਰਵਾਈ ਕੀਤੀ ਜਾਵੇਗੀ।
ਵੇਖੋ ਦੀਦੀ, ਮੇਰੇ ਘਰ, ਮੇਰੀ ਧੀ ਦੇ ਘਰ ਸਾਰਾ ਘਰ ਸਾੜ ਤੋੜ ਦਿੱਤਾ ਵਾ।
ਸਾਰਾ ਕੁਛ ਹੀ ਸਾੜ ਦਿੱਤਾ ਵਾ। ਕੋਈ ਚੀਜ਼ ਨਹੀਂ ਰਹਿਣ ਦਿੱਤੀ, ਮੁੰਡੇ ਦੇ ਕੱਪੜੇ ਤੱਕ ਨਹੀਂ ਰਹਿਣ
ਕੋਈ ਨਹੀਂ ਸਾਡੀ ਲੜਾਈ ਇਹਨਾਂ ਦੀ ਕਿਸੇ ਨਾਲ।
ਦੀ ਮੈਂ ਕੱਲੀ ਸੀ ਘਰ, ਮੇਰਾ 2 ਸਾਲ ਦਾ ਬੱਚਾ ਵਾ, ਮੈਂ ਕੱਲੀ ਘਰ, ਮੈਨੂੰ ਛੱਡ ਕੇ ਗਏ ਘਰ ਦੇ ਕਿ ਸਾਰਾ ਸਮਾਨ ਤੋੜ ਕੇ।
ਦਿੱਤੇ।
ਇੱਕ ਮਿੰਟ ਦਾ ਫਰਕ ਪਿਆ, ਮੈਂ ਗਵਾਂਢੀਆਂ ਦੇ ਘਰ ਚਲ ਗਈ। ਠੀਕ ਆ, ਮੈਂ ਬੱਚਾ ਲੈ ਕੇ ਕੰਧ ਟੱਪੀ, ਮੈਂ ਪ੍ਰੈਗਨੈਂਟ ਆ, ਮੇਰੀ ਨਿਆਜ਼ੀ ਕੰਡੀਸ਼ਨ ਹੈਗੀ ਆ। ਇੰਨੀ ਨਹੀਂ ਸ਼ਰਮ ਆਈ ਕੰਜਰਾਂ ਨੂੰ। ਮੇਰਾ ਬੰਦਾ ਵੀ, ਉਹਦੀ ਰਿਕਾਰਡਿੰਗ ਵੀ ਪਈ ਹੋਈ ਆ।
ਕੌਣ ਸੀਗੇ, ਕਿੰਨਾਂ ਵੱਲੋਂ ਅੱਗ ਲਗਾਈ ਗਈ ਘਰ ਨੂੰ?
ਉਹ ਪਹਿਲਾਂ ਝਗੜਾ ਹੋਇਆ, ਪਹਿਲਾਂ ਦੀ
ਨਹੀਂ, ਅੱਜ ਸਾਡੇ ਕੋਈ ਮੁੰਡਿਆਂ ਦੀ ਗੱਲ ਵੀ ਨਹੀਂ,
ਅੱਜ ਕੋਈ ਨਹੀਂ, ਨਜਾਇਜ਼ ਹੀ ਲੜਾਈ ਕਿਤੇ ਹੋਈ ਆ ਤੇ ਇਹਨਾਂ ਦਾ ਨਾਂ ਲੱਗਦਾ ਪਿਆ। ਜੇ ਸਾਡੇ ਮੁੰਡੇ ਹੋਣਗੇ, ਚਲੋ ਉੱਥੋਂ ਕੌੜੀਆਂ ਕਢਾਈਆਂ ਜਾਣਗੀਆਂ। ਜੇ ਉਹ ਸਾਡੇ ਹੋਣਗੇ ਤੇ ਅਸੀਂ ਜ਼ਰੂਰ ਸਾਡੇ ਤੇ ਕਾਰਵਾਈ ਹੋਵੇ, ਪਰ ਇਹਨਾਂ ਤੇ ਜੋ ਹੋਵੇ ਜਿੰਨਾ ਸਾਡਾ ਇੰਨਾ ਨੁਕਸਾਨ ਕੀਤਾ, ਇੱਕ ਬੱਚੇ ਦਾ ਕੱਪੜਾ ਤੱਕ ਨਹੀਂ ਛੱਡਿਆ।
ਕੋਈ ਜਾਨੀ ਮਾਲੀ ਨੁਕਸਾਨ ਤੇ ਨਹੀਂ ਹੋਇਆ?
ਨਹੀਂ।
ਜਾਨੀ ਵਾਲੇ ਕੁੜੀ ਹਾਲੇ ਪ੍ਰੈਗਨੈਂਟ ਆ ਤੇ ਉਹ ਕੰਧ ਟੱਪ ਕੇ
ਕਿਸ ਤਰ੍ਹਾਂ ਜਾਨ ਬਚਾਈ ਇਹਨਾਂ ਨੇ?
ਹਮ ਬੜੀ ਮੁਸ਼ਕਲ ਭੱਜ ਕੇ ਕੰਧ ਟੱਪ ਕੇ।
ਕਿੰਨੇ ਲੋਕ ਸੀ?
ਇਹਨਾਂ ਦੇ ਵੀ ਜਾਨ ਮੁਕਾ ਲੈਣੀ ਸੀ ਇਹਨਾਂ ਨੇ।
ਕਿੰਨੇ ਲੋਕ ਸੀ ਜਿਨ੍ਹਾਂ ਵੱਲੋਂ?
ਆਸ਼ੂ, ਸਾਹਿਲ, ਸੋਨੀ, ਬਾਬਾ, ਉਧਰਲਾ ਮਹੱਲਾ ਸਾਰਾ, ਚਮਿਆਰ ਮਹੱਲਾ ਸਾਰਾ ਸੀ।
ਅੰਦਰ ਹੀ।
ਕੱਢਾਂ ਕਿਹੜੀ ਕੱਢਾਂ?
ਸਿਲੰਡਰ ਵੀ ਚੋਰੀ ਚੁੱਕ ਕੇ ਲੈ ਗਏ।
ਆ ਬੈੱਡ ਦਾ ਢੱਕਣ ਚੁੱਕ ਕੇ ਦਿਖਾ।
ਆਹ ਵੇਖੋ।
ਬੈੱਡ ਦਾ ਢੱਕਣ ਚੁੱਕ ਕੇ ਦਿਖਾ, ਉਹ ਅੰਦਰ ਵਾਲਾ ਵੀ।
ਆਹ ਵੇਖੋ ਭਾਜੀ, ਆਹ ਵੇਖੋ ਦੀਦੀ।
ਇਹ ਲਾਈ ਪਤਾ ਨਹੀਂ ਕਿਹੜੇ ਕੰਜਰ ਨੇ।
ਪੈਟਰੋਲ ਹੀ ਲਿਆਂਦਾ ਹੋਣਾ ਵਾ ਜਿਹੜਾ ਇੰਨਾ ਇੱਕ ਮਿੰਟ 'ਚ ਹੀ ਭਾਜੀ ਅੱਗ ਲਾ ਗਏ, ਨਹੀਂ ਤੇ ਇੰਨੀ ਅੱਗ ਇੱਕ ਮਿੰਟ 'ਚ ਥੋੜੀ ਲੱਗ ਜਾਂਦੀ ਆ। ਇਹ ਕੰਜਰ ਪੈਟਰੋਲ ਹੀ ਆ।
ਗੱਲ ਵੀ ਭੈਣ ਦੇ ਬੰਦੇ ਬੰਦਿਆਂ ਵਾਲੀ ਕਰਤੂਤ ਇਹਨਾਂ ਦੇ
ਆਹ ਵੇਖੋ। ਆ ਵੇਖੋ ਭਾਜੀ।
ਬੰਦਿਆਂ ਵਾਲੀ ਕਰਤੂਤ ਇਹਨਾਂ ਦੀ। ਆਹ ਤੁਸੀਂ ਕਰੋ ਵੀਡੀਓ ਕਰ ਦਿਓ, ਮੁੜ ਕੇ ਸੈਂਡ ਕਰ ਦਿਓ ਮੇਰੇ ਕੋਲ।
ਤੇ ਅਸੀਂ ਇਸ ਤਰ੍ਹਾਂ ਹੀ ਭੱਜੇ
ਜਿੱਦਾਂ ਉਹਨਾਂ ਤੋਂ ਪਾਉਣਾ ਸੀ ਕਿਹਾ ਉਹ ਮਾਰਨ ਹੀ ਆਏ।
ਆਹ ਵੇਖੋ।
ਲੋਕਾਂ ਤੱਕ ਦੋ ਛੱਡੇ ਉਹਨਾਂ ਨੇ।
ਆਹ ਵੇਖੋ, ਬੱਤੀ ਦੇ ਬੋਰਡ ਹੀ ਸਾੜ ਛੱਡੇ ਆ ਵੇਖੋ।
ਕਿੰਨੇ ਕੁ ਜਣੇ ਸੀਗੇ? ਇੱਧਰ ਆਓ, ਆ ਵੇਖੋ।
ਇਹ ਤੇ ਬਾਅਦ ਵਿੱਚ ਆਏ ਆਵਾਜ਼ਾਂ ਸੁਣ ਸੁਣ ਕੇ।
ਇੱਧਰ ਦੇਖੋ ਕੀ ਹਾਲ ਕੀਤਾ ਅਲਮਾਰੀ ਦੇ ਲੋਕਰ ਤੱਕ ਦੀਦੀ ਵੇਖੋ ਉੱਧਰ। ਕੋਈ ਵੀ ਨਹੀਂ ਛੱਡਿਆ ਕਿਤੇ ਇਹਨਾਂ ਨੂੰ।
ਸਾਰਾ ਕੁਛ।
ਉਹ ਭੱਜ ਕੇ ਨੌ ਸੱਸ ਦੋਨੇ ਕੋਠੇ ਚੜ੍ਹ ਕੇ ਫਿਰ ਛਾਲ ਮਾਰੀ ਉਹਨਾਂ ਨੇ ਆਪਣੇ ਦੋਵੇਂ ਜਾਣੀ।
ਦੋਵੇਂ
ਹਾਲੇ ਕਾਕਾ ਫੜਾਤਾ ਸੀ ਉਹਨਾਂ ਕਿਸੇ ਨੂੰ।
ਲਾਈਟ ਥੋੜੀ ਹੋ ਜੂਗੀ, ਆਪਾਂ ਬਾਈਟ ਨਾ ਕਰਾ ਦੇ, ਭਾਬੀ ਹੁਣਾਂ ਕਰਾ ਦੀ ਨਾਲੇ ਹਨਾ ਇੱਕ ਵਾਰੀ।
ਕੋਈ ਨਹੀਂ, ਇਹ ਪਾਰਟੀ ਦੇ ਨਹੀਂ ਕਿਹੜੇ ਪਾਕਾ ਤੇਰੀ ਪਾਰਟੀ ਕੀਤੀ ਨਾ, ਜੋ ਸਮਾਨ ਸਾਰਾ ਹੀ ਸਾੜਤਾ, ਨਵੇਂ ਕੱਪੜੇ ਵੀ ਲੈ ਗਏ।
ਗਹਿਣਾ ਗੱਟਾ ਲੈ ਗਏ ਆ, ਚੈਨ ਮੁੰਡੇ ਦੀ।
ਚੈਨ ਹੀ ਇਹਦੇ ਵਿੱਚ ਮੁੰਡੇ ਸਾਰਾ ਉਹਦਾ ਲੈ ਗਏ।
ਇਹਦੇ ਵਿੱਚ ਉਹ ਵੀ ਕੱਢ ਕੇ ਲੈ ਗਏ ਆ। ਕੁੜੀ ਦੇ ਟੌਪਸ ਹੀ ਸਾਡੀ ਦੇ ਪਾਰਟੀ ਦੇ ਦਿੱਤੇ ਸੀ, ਉਹ ਵੀ ਲੈ ਗਏ ਆ।
ਉਹ ਵੇਖੋ ਲੋਕਰ ਤੱਕ ਦੀਦੀ, ਲੋਕਰ ਵੀ ਵੇਖੋ, ਉਹਨਾਂ ਨੇ ਤੋ ਕੱਢ ਕੇ ਸਮਾਨ ਕੜਿਆ ਵਿੱਚੋਂ।
ਇਹ ਕਿਸ ਤਰ੍ਹਾਂ ਇਹ, ਹਾਂਜੀ, ਇਹ ਕਿਸ ਤਰ੍ਹਾਂ ਹੋਇਆ? ਕਿੰਨਾ ਲੋਕਾਂ ਨੇ ਅੱਗ ਲਗਾਈ? ਕੌਣ ਲੋਕ ਸੀ ਇਹ?
ਬੋਲੋ।
ਸਾਰਾ ਘਰ ਤਬਾਹ ਕਰਕੇ ਸਾਡਾ ਇਹ ਜਿਹੜਾ ਗਹਿਣਾ ਗੱਟਾ ਪੈਸਾ ਧੇਲਾ ਸਾਰਾ ਕੁਝ ਲੈ ਕੇ ਕੱਢ ਕੇ, ਸਾਡਾ ਤਾਂ ਛੱਡਿਆ ਕੱਖ ਨਹੀਂ ਕੰਜਰਾਂ ਨੇ।
ਕੋਈ ਨਹੀਂ ਪੁੱਤ, 2 ਮਿੰਟ ਚੁੱਪ ਕਰਕੇ ਨਾ ਮਾੜਾ ਕਰਾ ਲਓ, ਵੀਡੀਓ ਜ਼ਰੂਰੀ ਹੈ।
ਹਾਂ, ਕਿਤੇ ਘਰ ਬਣਾਉਣੇ ਸੌਖੇ ਆ ਕਿਤੇ? ਘਰ ਤੇ ਕਿਤੇ ਕੰਮ ਚਿੜੀਆਂ ਨੂੰ ਬੜੇ ਫਾਇਦੇ ਹੁੰਦੇ ਆ।
ਸਾਰਾ ਘਰ ਤਬਾਹ ਕਰਕੇ ਸਾਡਾ ਇਹ ਜਿਹੜਾ ਗਹਿਣਾ ਗੱਟਾ ਪੈਸਾ ਧੇਲਾ ਸਾਰਾ ਕੁਝ ਲੈ ਕੇ ਕੱਢ ਕੇ, ਸਾਡਾ ਤਾਂ ਛੱਡਿਆ ਕੱਖ ਨਹੀਂ ਕੰਜਰਾਂ ਨੇ।
ਕੋਈ ਨਹੀਂ ਪੁੱਤ, 2 ਮਿੰਟ ਚੁੱਪ ਕਰਕੇ ਨਾ ਮਾੜਾ ਕਰਾ ਲਓ, ਵੀਡੀਓ ਜ਼ਰੂਰੀ ਹੈ।
ਭਾਜੀ, ਤੁਸੀਂ ਬੋਲੋ ਨਾ ਆਪਣੀ।
ਹਾਂ, ਕਿਤੇ ਘਰ
ਬਾਹਰ ਕਿਸੇ ਦਾ ਝਗੜਾ ਆਇਆ ਵਾ, ਸਾਨੂੰ ਨਹੀਂ ਕਿਸੇ ਗੱਲ ਦਾ ਪਤਾ। ਬੱਚੇ ਮੇਰੇ ਕੰਮਾਂ ਤੇ ਗਏ ਹੈਗੇ ਆ। ਬੱਚਿਆਂ ਦਾ ਨਾਂ ਲੈਣ ਡਏ, ਕਹਿੰਦੇ ਕਿ ਇਹ ਬੱਚੇ ਤੁਹਾਡੇ ਵਿੱਚ ਹੈਗੇ ਝਗੜੇ ਦੇ। ਤੇ ਮੈਂ ਬੱਚਿਆਂ ਨੂੰ ਫੋਨ ਕੀਤਾ, ਕਹਿੰਦੇ ਮੰਮੀ ਆਪਾਂ ਕੰਮਾਂ ਤੇ ਹੈਗੇ, ਆਪਾਂ ਤਾਂ ਨਹੀਂ ਹੈਗੇ ਵਿੱਚ। ਤੇ ਬੇਨਜਾਇਜ਼ ਆ ਕੇ ਮੁੰਡੇ ਨੂੰ ਉਹਨਾਂ ਦੀ ਕਿਸੇ ਨੂੰ ਉਹਨਾਂ ਦੇ ਸੱਟਾਂ ਲਾਤੀਆਂ ਇਹਨਾਂ ਨੇ ਬੇਨਜਾਇਜ਼। ਸਾਡੇ ਨਾਲ ਨੂੰਹ ਸੱਸ ਹੀ ਘਰ ਹੈਗੇ ਆ ਦੋਨੇ, ਬੱਚੇ ਸਾਡੇ ਕੰਮਾਂ ਤੇ ਹੈਗੇ ਆ। ਆ ਕੇ ਮੇਰਾ ਘਰ ਸਾੜ ਦਿੱਤਾ ਸਾਰਾ, ਮੇਰੇ ਘਰ ਦੀ ਇੱਕ ਚੀਜ਼ ਨਹੀਂ ਛੱਡੀ ਇਹਨਾਂ ਨੇ।
ਪੁਰਾਣੀ ਰੰਜਿਸ਼ ਸੀ ਕੋਈ?
ਨਹੀਂ, ਪੁਰਾਣੀ ਰੰਜਿਸ਼ ਸਾਡੀ ਕਾਹਦੀ ਹੈ? ਕੋਈ ਨਹੀਂ ਹੈਗੀ ਸਾਡੀ ਪੁਰਾਣੀ।
ਪਹਿਲੇ ਵੀ ਕੋਈ ਲੜਾਈ ਝਗੜਾ ਸੀ?
ਪਹਿਲੇ ਵੀ ਨਹੀਂ, ਕੋਈ ਨਹੀਂ ਹੈਗਾ ਸਾਡਾ ਲੜਾਈ ਝਗੜਾ ਕਿਸੇ ਨਾਲ ਕੋਈ ਨਹੀਂ ਹੈ।
ਹੁਣ ਪੂਰੇ ਘਰ ਨੂੰ ਅੱਗ ਲਗਾ ਦਿੱਤੀ ਗਈ।
ਪੂਰੇ ਘਰ ਨੂੰ, ਸਾਡੀ ਇੱਕ ਚੀਜ਼ ਨਹੀਂ ਛੱਡੀ, ਕੱਪੜੇ ਤੱਕ ਨਹੀਂ ਛੱਡੇ, ਮੇਰਾ ਗਹਿਣਾ ਨਹੀਂ ਛੱਡਿਆ, ਪੈਸੇ ਨਹੀਂ ਛੱਡੇ, ਅਲਮਾਰੀਆਂ ਤੱਕ ਨੂੰ ਅੱਗ ਲਾਤੀ ਮੇਰੀਆਂ।
ਕੌਣ ਵਿਅਕਤੀ ਸੀ, ਤੁਸੀਂ ਜਾਣਦੇ ਹੋ?
ਹਾਂਜੀ, ਆ ਸਾਡੇ ਮਹੱਲੇ ਦੇ ਹੀ ਹੈਗੇ ਆ, ਚਮਿਆਰ ਹੈਗੇ ਸਾਰੇ, ਚਮਿਆਰ ਮਹੱਲੇ ਦੇ ਹੈਗੇ ਸਾਰੇ।
ਕਿੰਨੇ ਤੋਂ ਕਿੰਨੇ ਲੋਕ ਸੀਗੇ ਜਿਨ੍ਹਾਂ ਵੱਲੋਂ ਹਮਲਾ ਕੀਤਾ?
ਘੱਟ ਤੋਂ ਘੱਟ ਹੋਣੇ ਆ 30 40 ਜਣੇ ਹੋਣੇ ਆ। ਤੇ ਮੇਨ ਮੇਨ ਜਿਨ੍ਹਾਂ ਦੇ ਨਾਂ ਯਾਦ ਉਹ ਮੈਂ ਤੁਹਾਨੂੰ ਦੱਸ ਦਿੰਦੀ। ਆਸ਼ੂ ਹੈਗਾ ਤੇ ਸੋਨੀ ਹੈਗਾ, ਹੋਰ ਕੀ, ਸਾਹਿਲ, ਇਹ ਸਾਜਨ।
ਸਾਜਨ।
ਹੋਰ ਪਤਾ ਨੀ ਕੀ ਦਲਜੀਤ ਦਾ ਨਾਂ ਲਿਆ।
ਮੌਕੇ ਤੇ ਕੋਈ ਪੁਲਿਸ ਪ੍ਰਸ਼ਾਸਨ ਵੱਲੋਂ ਤੁਸੀਂ
ਉਹ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਨਹੀਂ ਆਇਆ। ਆਪਾਂ ਬੜੇ ਫੋਨ ਕੀਤੇ ਸਾਰਿਆਂ ਨੂੰ, ਪੁਲਿਸ ਵਾਲਿਆਂ ਨੂੰ, 300 108 ਤੇ ਵੀ ਫੋਨ ਕੀਤਾ, ਨਹੀਂ ਆਇਆ ਕੋਈ ਵੀ ਉੱਥੋਂ।
ਮੈਮ, ਉਸ ਟਾਈਮ ਅਸੀਂ ਆਪਣੀ ਜਾਨ ਬਚਾ ਰਹੇ, ਸਾਨੂੰ ਕੀ ਪਤਾ ਸੀ ਬਾਹਰ ਕੌਣ
ਕੋਈ
ਆਂਢ ਗੁਆਂਢ ਫੋਨ ਕਰਦਾ ਪਿਆ ਸੀ ਤੇ ਆਪਾਂ ਭੱਜੇ ਹੀ ਆ ਬਸ।
ਹੈ ਕੌਣ ਨਹੀਂ। ਸਗੋਂ ਆਂਢ ਗੁਆਂਢ ਹੈ, ਉਹਨਾਂ ਨੇ ਰੋਕਿਆ ਵੀ ਹੈ ਕਿ ਤੁਸੀਂ ਨਾ ਲਗਾਓ ਅੱਗ, ਘਰ ਕੋਈ ਨਹੀਂ ਗਾ। ਬਹੁਤ ਕੀ ਸਾਰੇ ਸਾਰੇ ਹੀ ਸੀ ਮਹੱਲੇਦਾਰ, ਸਾਰਿਆਂ ਨੇ ਅੱਗ ਲਗਾਈ, ਉਹਨਾਂ ਨੇ ਹੀ ਅੱਗ ਬੁਝਾਈ ਹੈ।
ਸਿਰਫ ਅਸੀਂ ਨੌ ਸੱਸ ਹੀ ਹੈਗੇ।
ਕੋਈ ਆਪਾਂ ਦੋਵੇਂ ਸੀ, ਆਪਾਂ ਕਿਸੇ ਨੂੰ ਨਹੀਂ ਦੇਖਿਆ। ਪਰ ਸਾਡੀ ਪਹਿਲਾਂ ਵੀ ਇੱਦਾਂ ਲੜਾਈ ਹੋਈ ਹੋਈ ਸੀ ਉਹਨਾਂ ਨਾਲ। ਕੌਂਸਲਰ ਦੇ ਸਾਹਮਣੇ ਬਹਿ ਕੇ ਰਾਜੀਨਾਮਾ ਹੋਇਆ। ਸਾਡੀ ਕੋਈ ਐਸੀ ਕੋਈ ਗੱਲ ਨਹੀਂ ਆ। ਮੁੰਡੇ ਕੰਮਾਂ ਕਾਰਾਂ 'ਤੇ ਗਏ ਆ। ਇੱਥੋਂ ਤੱਕ ਕਿ ਕੰਮਕਾਰ ਵਾਲੇ ਤੱਕ ਕਹਿ ਸਕਦੇ ਕਿ ਅੱਜ ਕੋਈ ਹਾਲੇ ਕੋਈ ਟਾਈਮ ਹੀ ਨਹੀਂ ਹੋਇਆ, 7:30 ਦਾ 8 ਦਾ ਟਾਈਮ ਸੀ ਜਦੋਂ ਘਰ ਆ ਗਏ ਨੇ।
7:30 ਵਜੇ ਕਹਿੰਦੇ ਲੜਾਈ ਹੋਈ, 7:30 ਵਜੇ ਤੇ ਹੈਗੇ ਹੀ ਕੰਮਾਂ ਤੇ ਸਾਰੇ।
ਮੈਂ ਤੇ ਮੰਮੀ ਘਰ ਸੀ, ਬੂਹਾ ਵੀ ਸਾਡਾ ਲੱਗਾ ਨਹੀਂ ਹੋਇਆ ਸੀ। ਆਵਾਜ਼ ਆਈ ਹੈ ਕਿ ਪਤਾ ਨਹੀਂ ਕੌਣ ਆ ਕੇ ਬਾਹਰ ਲੜਾਈ ਹੋਈ ਹੈ, ਤੇ ਆਪਾਂ ਕੁੰਡਾ ਲਗਾ ਕੇ ਹਲੇ ਅੰਦਰ ਹੀ ਗਏ ਆ ਤੇ ਸਾਡੇ ਬੂਹੇ 'ਚ ਹੀ ਬੋਲਣ ਲੱਗ ਪਏ ਤੇ ਮੈਂ ਤੇ ਮੰਮੀ ਉੱਪਰ ਗਏ ਨੇ ਤੇ ਲਾਗੇ ਗਵਾਂਢੀਆਂ ਦਾ ਕੋਠਾ ਟੱਪ ਕੇ ਤੇ ਲਾਗੇ, ਮੈਂ 2 ਸਾਲ ਦਾ ਬੱਚਾ, ਮੈਂ ਪ੍ਰੈਗਨੈਂਟ ਆ, ਬੱਚਾ ਲੈ ਕੇ ਅਸੀਂ ਕੀ ਕਹਿੰਦੇ ਕੋਠਾ ਟੱਪ ਕੇ ਗਏ, ਕੋਠਾ ਟੱਪ ਕੇ ਆਪਾਂ ਗਏ, ਸਾਡੇ ਘਰੇ ਆ ਗਏ।
ਕਿੰਨੇ ਤੋਂ ਕਿੰਨੇ ਲੋਕ ਸੀਗੇ?
25-30 ਲੋਕ ਹੋਣੇ ਆ।
ਕੋਈ ਪੈਟਰੋਲ ਵਗੈਰਾ ਵੀ ਲੈ ਕੇ ਆਏ ਸੀ ਅੱਗ ਲਗਾਉਣ ਵਾਸਤੇ?
ਹਾਂਜੀ, ਪੈਟਰੋਲ ਕੀ ਦਾਤਰ ਤੋਂ ਪਿਸਤੌਲ ਤੱਕ ਉਹਨਾਂ ਕੋਲ ਹੈਗੀ ਸੀ।
ਕਿਰਚਾ ਸੀ, ਦਾਤਰ।
ਕੀ ਕੀ ਮੰਗ ਕਰਦੇ ਹੋ ਹੁਣ?
ਇਨਸਾਫ ਮੰਗਦੇ ਆਪਾਂ, ਇਨਸਾਫ ਬਸ, ਕਿ ਸਾਨੂੰ ਇਨਸਾਫ
ਸਾਡੇ ਨਾਲ
ਕੋਈ
ਚਾਹੀਦਾ।
ਇਨਸਾਫ, ਸਾਡੇ ਨਾਲ ਬੇਨਜਾਇਜ਼ ਹੋਈ।
ਫਾਇਰ ਬ੍ਰਿਗੇਡ ਦੀ ਗੱਡੀ ਆਈ ਉਸ ਟਾਈਮ ਜਦੋਂ ਅੱਗ ਲੱਗੀ ਹੋਈ ਸੀ?
ਨਾ, ਕੋਈ ਨਹੀਂ ਆਈ।
ਸਾਡੇ ਗੁਆਂਢੀਆਂ ਨੇ ਅੱਗ ਬੁਝਾਈ ਸਾਰੀ।
police ਨੂੰ ਫੋਨ ਕੀਤਾ, ਰੋ ਰੋ ਕੇ ਆਪਾਂ 100 ਨੰਬਰ 'ਤੇ ਫੋਨ ਲਗਾਇਆ, police ਆਈ, ਦੋ ਗੱਡੀਆਂ, ਉਹਨਾਂ ਨੇ ਮੌਕੇ 'ਤੇ ਦੇਖਿਆ ਵੀ ਆ, ਪਰ police ਨੇ ਸਾਡਾ ਕੋਈ ਨਹੀਂ ਇਨਸਾਫ, ਕੋਈ ਇਨਸਾਫ ਨਹੀਂ ਕਰ ਰਿਹਾ।
ਹਜੇ ਤੱਕ ਕੋਈ ਨਹੀਂ ਹੈ ਇਨਸਾਫ ਨਹੀਂ, ਸਾਡੇ ਨਾਲ ਕੋਈ ਗੱਲ ਹੀ ਨਹੀਂ ਕੀਤੀ।
ਇੱਥੇ ਤੱਕ ASI SHO ਤੱਕ ਗਏ ਆ। 2 ਘੰਟੇ ਮੰਮੀ ਉੱਥੇ ਥਾਣੇ ਉਹਨਾਂ ਨੇ ਬਿਠਾਇਆ ਮੰਮੀ ਨੂੰ ਤੇ ਪਰ ਉਹਨਾਂ ਨੇ ਕੋਈ ਇਨਸਾਫ ਨਹੀਂ, ਕੋਈ ਰਿਪੋਰਟ ਨਹੀਂ ਲਿਖੀ। ਕਹਿੰਦੇ ਉਤੋਂ ਮੈਡਮ ਕਹਿ ਰਹੇ ਨੇ ਕਿ ਸਵੇਰੇ 10 ਵਜੇ ਵੇਖਾਂਗੇ।
ਸਵੇਰੇ ਵੇਖਾਂਗੇ, ਸਵੇਰੇ 10 ਵਜੇ ਦਾ ਟਾਈਮ ਦਿੱਤਾ, ਸਵੇਰੇ 10 ਵਜੇ ਵੇਖਾਂਗੇ। ਸਰ ਸਵੇਰੇ 10 ਵਜੇ ਤੱਕ ਰਾਤ ਬੰਦਾ ਮਾਰ ਕੇ ਸੁੱਟ ਜਾਣਗੇ, ਸਵੇਰੇ 10 ਵਜੇ ਤੱਕ ਦੇਖਦੇ ਰਹਿਣਗੇ ਸਾਨੂੰ ਕਿ ਮਰ ਗਿਆ ਕੋਈ ਕਿ ਜਿੰਦਾ ਪਿਆ ਉਹਨਾਂ ਦੇ ਘਰ 'ਚ।
ਮੈਮ, ਜੇ ਅਸੀਂ ਘਰ ਹੁੰਦੇ ਤੇ ਕੁਝ ਸਾਡੇ ਨਾਲ ਘਟਨਾ ਹੋ ਜਾਂਦੀ, ਸਾਨੂੰ ਮਾਰ ਕੇ ਚਲ ਜਾਂਦੇ, ਫਿਰ ਕਿਹਨੇ ਦੇਖਣਾ ਸੀ?
ਜੇ ਅਸੀਂ ਨਾ ਟੱਪਦੇ ਸਾਨੂੰ ਤੇ ਮਾਰ ਹੀ ਦੇਣਾ ਸੀ।
ਤੇ ਫਿਰ police ਮੌਕੇ ਤੇ ਸਵੇਰੇ ਆਣ ਕੇ ਦੇਖਦੀ ਕੌਣ ਮਰਿਆ ਕਿ ਕੌਣ ਨਹੀਂ ਮਰਿਆ।
ਬੱਚਾ ਵੀ ਸੀ ਛੋਟਾ।
ਹਾਂਜੀ, ਮੈਂ ਮੰਮੀ ਤੇ ਬੱਚਾ ਹੀ ਸੀ ਘਰ, ਬਾਕੀ ਸਾਰੇ ਕੰਮ ਤੇ ਗਏ ਹੋਏ ਸੀ।
ਕੀ ਮੰਗ ਕਰਦੇ ਹੋ?
ਇਨਸਾਫ ਬਸ, ਕਿ ਸਾਨੂੰ ਇਨਸਾਫ ਚਾਹੀਦਾ।
ਸਾਡੇ ਨਾਲ ਬੇਨਜਾਇਜ਼ ਹੋਈ, ਉਹਨਾਂ ਦਾ ਕਾਰਵਾਈ ਹੋਣੀ ਚਾਹੀਦੀ ਹੈ। ਸਾਡੇ ਨਾਲ ਬੇਨਜਾਇਜ਼ ਕੀਤੀ ਇਹਨਾਂ ਨੇ, ਸਾਡੇ ਬੱਚਿਆਂ ਦੀ ਕੋਈ ਗਲਤੀ ਨਹੀਂ ਹੈਗੀ।
ਉਹਨਾਂ ਤੇ ਫੁੱਲ ਕਾਰਵਾਈ ਹੋਣੀ ਚਾਹੀਦੀ।
ਉਹਨਾਂ ਨੇ ਬੇਨਜਾਇਜ਼ ਕੀਤੀ ਹੈ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਜੇ ਸਾਨੂੰ ਸਾਡੇ ਨਾਲ ਬੇਨਜਾਇਜ਼ ਕਰਦੇ ਪਏ, ਉਹਨਾਂ ਤੇ ਪਰਚੇ ਹੋਣੇ ਚਾਹੀਦੇ। ਉਹਨਾਂ ਨੂੰ ਵੀ ਤੇ ਪਤਾ ਲੱਗੇ ਘਰ ਕਿਸੇ ਦੇ ਕਿੱਦਾਂ ਅੱਗ ਲਾਈਦੀ ਤੇ ਕਿੱਦਾਂ ਵੜੀਦਾ ਕਿਸੇ ਦੇ ਘਰ ਜਾ ਕੇ।
ਠੀਕ।
ਸਾਡੇ ਘਰ ਦਾ ਇੱਕ ਚੀਜ਼ ਨਹੀਂ ਛੱਡੀ ਮੈਡਮ ਉਹਨਾਂ ਨੇ, ਫਲੈਸ਼ ਤੱਕ ਤੋੜਤੀ ਸਾਡੀ।
ਫਲੈਸ਼ ਤੱਕ ਨਹੀਂ
ਠੀਕ।
ਤੁਸੀਂ ਕਿ ਮੰਨੋਗੇ ਕਿ ਇੱਕ ਛੋਟੀ ਛੋਟੀ ਚੀਜ਼ ਨੂੰ ਅੱਗ ਲਾਈ ਉਹਨਾਂ ਨੇ, ਨਿੱਕੀ ਨਿੱਕੀ ਚੀਜ਼ ਵੇਖ ਕੇ ਅੱਗ ਲਾਈ ਸੀ ਉਹਨਾਂ ਨੇ।
ਤੁਸੀਂ ਘਰ ਦੀ ਵੀਡੀਓ ਬਣਾ ਕੇ ਦੇਖੋਗੇ, ਇੱਕ ਕੀ ਕਹਿੰਦੇ ਬਲਬ ਤੱਕ ਨਹੀਂ ਜਗ ਰਿਹਾ ਘਰ 'ਚ, ਸਾਰੇ ਹਨੇਰਾ ਹੋਇਆ ਹੋਇਆ ਕਿ ਅਸੀਂ ਟੋਰਚ ਲਗਾ ਲਗਾ ਦੇਖਦੇ ਪਏ ਕੀ ਸਮਾਨ ਸਾਡਾ ਹੈਗਾ ਕਿ ਕੀ ਨਹੀਂ ਹੈਗਾ।
ਸਾਡੇ
ਇੱਥੋਂ ਤੱਕ ਅਲਮਾਰੀ ਕੀ ਕੱਪੜੇ ਤੱਕ, ਬੱਚੇ ਤੱਕ ਕੱਪੜਿਆਂ ਨੂੰ ਅੱਗ ਲਗਾ ਦਿੱਤੀ ਹੋਈ ਹੈ ਕਿ ਕੁਛ ਨਹੀਂ ਛੱਡਿਆ ਹੋਇਆ। ਪਾਣੀ ਦੀ ਟੈਂਕੀਆਂ ਤੱਕ ਸਾਰਾ ਕੁਛ ਪਾਣੀ ਰੋੜ ਦਿੱਤਾ ਹੋਇਆ।
ਆਹ ਵੇਖ ਲਓ ਤੁਸੀਂ, ਇਹਦੇ ਹੱਲੇ ਵੇਖ ਲਓ, ਆਹ ਵੇਖ ਲਓ ਉੱਧਰ ਆਹ ਪਾਣੀ
ਪਾਣੀ ਟੈਂਕੀ।
ਆਹ ਮੋਟਰਸਾਈਕਲ ਹੈ, ਮੋਟਰਸਾਈਕਲ ਨੂੰ ਅੱਗ ਲਗਾ ਦਿੱਤੀ ਹੋਈ ਗਲੀ ਦੇ ਵਿੱਚ ਲਿਆ ਕੇ।
ਵਾਲੀਆਂ ਚੀਜ਼ਾਂ, ਟੈਂਕੀ।
ਅੰਦਰੋਂ ਕੱਢ ਕੇ ਬਾਹਰ ਅੱਗ ਲਾਈ, ਸਿਲੰਡਰ ਚੁੱਕ ਕੇ ਲੈ ਗਏ ਸਾਡਾ।
ਕਰਦੀ ਰਹੀ ਹਾਂ ਮੈਂ ਵੀ ਆ ਕੇ ਮੌਕਾ ਦੇਖੋ, ਐਸਐਚਓ ਨਹੀਂ ਆਏ ਤੇ ਉਹ ਮੁਲਾਜ਼ਮ ਆਏ ਆ ਤੇ ਮੁਲਾਜ਼ਮਾਂ ਨੇ ਕੋਈ ਹਾਂ ਨਾ ਦਾ ਜਵਾਬ ਨਹੀਂ ਦੇ ਕੇ ਗਏ। ਕੋਈ ਚੰਗੀ ਗੱਲ ਨਹੀਂ ਕਿਸੇ ਦਾ ਏਦਾਂ ਘਰ ਸਾੜਨਾ। ਲੜਾਈ ਆਪਣੀ ਜਗ੍ਹਾ ਤੇ ਨੁਕਸਾਨ ਜਿਹੜਾ ਆ ਉਹ ਬੱਚੇ ਤੱਕ ਨਹੀਂ ਕੱਪੜਾ ਛੱਡਿਆ, ਇਹ ਗੱਲ ਮਾੜੀ ਆ।
ਬੱਚੇ ਵੀ ਅੰਦਰ ਹੋ ਸਕਦੇ ਸੀ ਜਿਸ ਟਾਈਮ ਅੱਗ ਲਗਾਈ ਗਈ।
ਹਾਂ, ਹੈਗੇ ਸੀ, ਭੱਜ ਕੇ ਉਹਨਾਂ ਨੇ ਜਾਨ ਬਚਾਈ ਕੋਠੇ ਟੱਪ ਕੇ।
2 ਸਾਲ ਦਾ ਬੱਚਾ ਫਿਰ ਉਹ ਘਰੇ ਹੀ।
2 ਸਾਲ ਦਾ ਬੱਚਾ ਸੀ।
ਠੀਕ ਹੈ, ਤੁਹਾਡੇ ਵੱਲੋਂ ਮਦਦ ਕੀਤੀ ਗਈ ਆ, ਗੁਹਾਰ ਲਗਾਈ ਗਈ ਆ police ਨੂੰ ਵੀ, ਪਰ ਕਾਰਵਾਈ ਨਹੀਂ ਹੋਈ।
ਨਾ, ਫੋਨ ਲਾਇਆ ਸੀ।
ਐਸਐਚਓ ਕੋ ਗਏ ਆ, ਉਹ ਅੱਗੋਂ ਕਹਿੰਦੀ 10 ਵਜੇ ਆਵਾਂਗੀ ਜੀ ਮੈਂ ਸਵੇਰੇ।
ਨਹੀਂ, 10 ਵਜੇ ਕਿਉਂ ਮੌਕਾ ਨੇ ਜਾਣੀਏ, ਕੋਈ ਜੀ ਦਾ ਨੁਕਸਾਨ ਹੋ ਜਾਂਦਾ ਤੇ ਫਿਰ ਮੌਕੇ ਦੇਖਦੇ ਰਹਿਣਾ ਸੀ।
10 ਵਜੇ ਆ ਕੇ ਤੂੰ ਇੱਕ ਵਾਰੀ ਮੌਕਾ ਤਾਂ ਵੇਖ। ਉਲਟਾ ਕੇ।
ਜੀ ਸਰ, ਰਾਤੀ ਇੱਕ ਝਗੜਾ ਹੋਇਆ ਸੀ ਜਿਸ ਤੋਂ ਬਾਅਦ ਕੁਝ ਵਿਅਕਤੀਆਂ ਵੱਲੋਂ ਇੰਦਰਾ ਕਲੋਨੀ ਘਰ ਦੇ ਵਿੱਚ ਅੱਗ ਲਗਾ ਦਿੱਤੀ ਗਈ, ਕੀ ਕਹਿਣਾ ਚਾਹੋਗੇ?
ਦੇਖੋ, ਇਹ ਦੋ ਪਾਰਟੀਆਂ ਦਾ ਝਗੜਾ ਹੋਇਆ ਵਾ, ਅਜੇ ਵੈਰੀਫਾਈ ਕਰਾਂਗੇ। ਵੈਰੀਫਾਈ ਕਰਨ ਤੋਂ ਬਾਅਦ ਜਿਹਦੇ ਜਿਹਦੇ ਵੀ ਜੋ ਵੀ ਕਾਰਵਾਈ ਬਣਦੀ ਹੈ ਉਹ ਜ਼ਰੂਰ ਕਰਾਂਗੇ।
ਸਰ, ਪਤਾ ਲੱਗਾ ਕਾਰਨਾਂ ਦਾ, ਕਿਸ ਕਾਰਨਾਂ ਕਰਕੇ ਝਗੜਾ?
ਅਜੇ ਕੋਈ ਨਹੀਂ, ਤਫਤੀਸ਼ ਚੱਲਦੀ ਹੈ, ਤਫਤੀਸ਼ ਤੋਂ ਬਾਅਦ ਪਤਾ ਲੱਗੂਗਾ।
ਕੋਈ ਪੁਰਾਣੀ ਰੰਜਿਸ਼ ਸੀ ਇਹਨਾਂ ਦੀ?
ਇਹ ਵੀ ਬਾਅਦ 'ਚ ਹੀ ਪਤਾ ਲੱਗੂਗਾ।
ਕਿੰਨੇ ਤਾਂ
ਤੇ ਸਟੇਟਮੈਂਟ ਲਿਖ ਕੇ, ਜਿਹਦੀ ਸਟੇਟਮੈਂਟ ਲਿਖਾਂਗੇ, ਉਹ ਸਟੇਟਮੈਂਟ ਤੋਂ ਹੀ ਪਤਾ ਲੱਗੂਗਾ ਵੀ ਇਹਨਾਂ ਦੇ ਪੁਰਾਣੇ ਰੰਜਿਸ਼ ਕੀ ਆ। ਫਿਲਹਾਲ ਕੁਛ ਨਹੀਂ ਕਹਿ ਸਕਦੇ।
ਉਹ ਬਟ ਜਿਹੜੇ ਇੰਦਰਾ ਕਲੋਨੀ ਵਾਲੇ ਜਿਨ੍ਹਾਂ ਦੇ ਘਰ ਅੱਗ ਲੱਗੀ ਆ, ਉਹਨਾਂ ਦਾ ਕਹਿਣਾ ਹੈ ਕਿ police ਵੱਲੋਂ ਕਾਰਵਾਈ ਨਹੀਂ ਕੀਤੀ ਜਾ ਰਹੀ।
ਕਾਰਵਾਈ ਕਿਉਂ ਨਹੀਂ ਕੀਤੀ ਜਾ ਰਹੀ?
ਮੌਕਾ ਵੀ ਨਹੀਂ ਵੇਖਣ ਪਹੁੰਚੇ।
ਰਾਤ ਮੌਕਾ ਵੇਖਣ ਗਏ ਆ ਜੀ, ਇਨ ਟਾਈਮ ਹੀ ਚਲੇ ਗਏ। ਇਹ ਤੇ ਗਲਤ ਗੱਲ ਆ ਜੀ, ਇਹ ਕਾਰਵਾਈ ਹੁੰਦਿਆਂ ਨਹੀਂ ਅਸੀਂ ਕਹੀ ਜਾਈਏ, ਪਰ ਦੁਨੀਆ ਨੇ ਤਾਂ ਕਹਿਣਾ ਕਿ ਕਹੀ ਜਾਂਦੀ ਆ ਉਹਦਾ।
ਹੁਣ ਦੋਨਾਂ ਪਾਰਟੀਆਂ ਤੇ ਕਾਰਵਾਈ ਹੋਏਗੀ?
ਦੋਵਾਂ ਦੇ ਜੋ ਵੀ ਬਣੂਗਾ, ਜਿੱਥੇ ਜਿੱਥੇ ਜੋ ਕਾਰਵਾਈ ਬਣੇਗੀ ਜ਼ਰੂਰ ਕਰਾਂਗੇ।
ਜੀ, ਠੀਕ ਹੈ ਸਰ।